ਜੀ, ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਫਿਰ ਤੁਹਾਡੇ ਲਈ ਇੱਕ ਬਹੁਤ ਸਪੈਸ਼ਲ ਤੇ ਇੱਕ ਵਧੀਆ ਵੀਡੀਓ ਲੈ ਕੇ ਆਇਆ। 963 ਕੀਤਾ ਹੋਇਆਗਾ ਅੱਜ ਤੋਂ 3-4 ਸਾਲ ਪਹਿਲਾਂ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਇਹਨੂੰ 963 ਕੀਤੇ ਨੂੰ?
ਇਹਨੂੰ ਚੌਥਾ ਸਾਲ ਚੱਲੂਗਾ ਹੁਣ ਵੀਰੇ।
ਅੱਛਾ, ਚੌਥਾ ਸਾਲ ਚੱਲੂਗਾ।
ਦੋ ਤਿੰਨ ਵਾਰੀ ਕਰਾ ਲਿਆ ਜੀ ਪਾਵਰ ਜੈਕ ਦਾ ਕੰਮ ਤੇ ਉਹਦਾ ਪੰਪ ਦਾ, ਪਰ ਹਟੀ ਨਹੀਂ ਸੀ ਨੀਚੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਫਿਰ ਤੁਹਾਡੇ ਲਈ ਇੱਕ ਬਹੁਤ ਸਪੈਸ਼ਲ ਤੇ ਇੱਕ ਵਧੀਆ ਵੀਡੀਓ ਲੈ ਕੇ ਆਇਆ। ਇਸ ਵਧੀਆ ਵੀਡੀਓ ਦੇ ਵਿੱਚ ਆਪਾਂ ਜਿਹੜਾ ਫਰੇਮ 'ਚ ਤੁਸੀਂ ਪਿੱਛੇ ਇੱਕ ਟਰੈਕਟਰ ਦੇਖ ਰਹੇ ਹੋ 855, ਇਹਦੇ ਬਾਰੇ ਜਾਣਕਾਰੀ ਆ, ਕਿਉਂਕਿ ਅੱਜ ਕੱਲ ਦਾ ਟਾਈਮ ਤੁਹਾਨੂੰ ਪਤਾ ਹੀ ਆ, ਹਰ ਟਰੈਕਟਰ ਦੇ ਵਿੱਚ ਪਾਵਰ ਵਧਾਉਣ ਦਾ ਚੱਲ ਰਿਹਾ ਹਨਾ, ਤੇ ਸਾਰੇ ਭਰਾ, ਸਾਰੇ ਮਕੈਨਿਕ ਭਰਾ ਆਪਣੇ ਪਾਵਰ ਟਰੈਕਟਰ ਦੀ ਵਧਾ ਰਹੇ ਨੇ ਹਨਾ। ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਇਹ ਕਰਾਂਗੇ ਆਪਾਂ, ਜਿਹੜਾ ਤੁਸੀਂ ਇਹ ਟਰੈਕਟਰ ਦੇਖਿਆ, ਇਹ ਆਪਾਂ 963 ਕੀਤਾ ਹੋਇਆਗਾ ਅੱਜ ਤੋਂ 3-4 ਸਾਲ ਪਹਿਲਾਂ। ਬਾਈ ਨੂੰ ਵੀ ਪੁੱਛਾਂਗੇ ਆਪਾਂ ਕਿਵੇਂ ਰਿਜ਼ਲਟ ਰਿਹਾ ਇਹਦਾ, ਕਿਉਂਕਿ ਜਿਹੜੇ ਭਰਾ ਇਹ ਟਰੈਕਟਰ ਦਾ ਕੰਮ ਕਰਾਉਣ ਲਈ ਆਪਣੇ ਕੋਲੇ ਆਏ ਆ। ਹੁਣ ਖੋਲਿਆ ਇਸ ਕਾਰਨ ਕਰਕੇ ਆ ਕਿਉਂਕਿ ਇਹਦੇ ਵਿੱਚ ਕਲੱਚ ਪਲੇਟ ਜਿਹੜੀ ਆਪਾਂ ਵੱਡੀ ਪਾਉਣੀ ਆ, ਕਿਉਂਕਿ ਇਹਦੀ ਕਲੱਚ ਪਲੇਟ ਜਿਹੜੀ ਆ ਮਤਲਬ ਇੰਜਨ ਦੇ ਨਾਲ ਹੀ ਪਾਈ ਸੀ ਆਪਾਂ, ਤੇ ਕੰਮ ਬਹੁਤ ਜ਼ਿਆਦਾ ਲੈਂਦੇ ਟਰੈਕਟਰ ਤੋਂ, ਜਿਸ ਕਾਰਨ ਕਰਕੇ ਖੋਲਿਆ। ਵੀਡੀਓ ਦਾ ਮਤਲਬ ਇਹੀ ਆ ਵੀ ਕਈ ਭਰਾ ਆਪਣਾ ਟਰੈਕਟਰ 963 ਕਰਾਉਣ ਤੋਂ ਹਜੇ ਵੀ ਡਰਦੇ ਨੇ ਵੀ ਕੀ ਉਹਦੇ ਵਿੱਚ ਕੋਈ ਕਮੀ ਪੈ ਜਾਊਗੀ, ਜਾਂ ਟਰੈਕਟਰ ਖਚਾਈ ਨਾ ਕਰੂਗਾ, ਜਾਂ ਟਰੈਕਟਰ ਤੇਲ ਵੱਧ ਖਾਊਗਾ। ਉਸ ਬਾਰੇ ਜਾਣਕਾਰੀ ਦੇਣੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਦੇ, ਕਿਉਂਕਿ ਜਦੋਂ ਆਪਾਂ 963 ਟਰੈਕਟਰ ਕਰਨ ਲੱਗੇ ਸੀ ਨਾ, ਉਹਦੇ ਵਿੱਚ ਬੜੇ ਭਰਾਵਾਂ ਨੇ ਕਮੈਂਟ ਕੀਤੇ ਸੀਗੇ, ਕਹਿੰਦੇ ਸੀਗੇ ਇਦਾਂ ਨਹੀਂ ਚੱਲਣਾਗਾ, ਇਦਾਂ ਨਹੀਂ ਹੋਣਾਗਾ ਹਨਾ। ਪਰ ਲੇਕਿਨ ਜਿਹੜਾ ਤੁਹਾਨੂੰ ਇਹ ਸਬੂਤ ਦੇਣਾ ਹਨਾ 4 ਸਾਲ ਪਹਿਲਾਂ ਦਾ, ਉਹ ਤੁਹਾਨੂੰ ਅੱਜ ਦੱਸਦੇ ਆ ਕੀ ਰਿਜ਼ਲਟ ਰਿਹਾ ਇਹਦਾ ਹਨਾ। ਤੇ ਆਓ ਪਹਿਲਾਂ ਬਾਈ ਨਾਲ ਕਰਾਉਂਦੇ ਗੱਲ। ਆਈ ਬਾਈ, ਇੱਧਰ ਖੜ ਜਾਓ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਰ।
ਸਤਿ ਸ਼੍ਰੀ ਅਕਾਲ।
ਆਪਣਾ ਪਿੰਡ ਕਿਹੜਾ ਪਹਿਲਾਂ ਦੱਸਿਓ?
ਦਬੜੀ ਖਾਨਾ ਵੀਰੇ,
ਅੱਛਾ, ਦੌੜੀ ਖਾਨਾ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ ਬਾਈ?
ਫਰੀਦਕੋਟ ਵੀਰੇ।
ਅੱਛਾ, ਜ਼ਿਲ੍ਹਾ ਫਰੀਦਕੋਟ ਪੈਂਦਾ। ਪਤਾ ਟਰੈਕਟਰ ਹੀ ਹੈ?
ਹਾਂ ਵੀਰੇ, ਕਰ ਦੇ।
ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਇਹਨੂੰ 963 ਕੀਤੇ ਨੂੰ?
ਇਹਨੂੰ ਚੌਥਾ ਸਾਲ ਚੱਲੂਗਾ ਹੁਣ ਵੀਰੇ।
ਅੱਛਾ, ਚੌਥਾ ਸਾਲ ਚੱਲੂਗਾ। ਤੇ 4 ਸਾਲਾਂ ਦੇ ਵਿੱਚ ਕੋਈ ਰਿਪੇਅਰ ਕੱਢੀ ਇੰਜਨ ਨੇ ਜਾਂ ਕਿਸੇ ਨੇ?
ਨਹੀਂ ਵੀਰੇ, ਪਹਿਲੀ ਵਾਰ ਖੁੱਲਿਆ ਹੁਣ, ਪਹਿਲੀ ਵਾਰ ਖੋਲਿਆ।
ਠੀਕ ਹੈ। ਕਲੱਚ ਵੀ ਆਪਾਂ ਪਹਿਲੀ ਵਾਰ ਖੋਲਿਆ। ਠੀਕ ਹੈ। ਤੇ ਕਿੰਨਾ ਕੁ ਚੱਲਦਾ ਬਾਈ ਇਹ?
ਇਹ ਫੁੱਲ ਹੀ ਚੱਲਦਾ ਵੀਰੇ, ਤੂੜੀ ਵਾਲੀ ਤੇ ਸਾਰੇ ਸੀਜ਼ਨ ਤੂੜੀ ਵਾਲੀ ਤੇ ਲੱਗੇ ਆ।
ਅੱਛਾ, ਫੁੱਲ। ਠੀਕ ਹੈ।
ਹੁਣ ਇਹਨੂੰ ਕਰਾਹੇ ਤੇ ਲਾਉਣਾ ਐਤਕੀ।
ਅੱਛਾ, ਹੁਣ ਕਰਾਹੇ ਤੇ ਲਾਉਣਾਗਾ। ਤੇ ਕਲੱਚ ਖਤਮ ਹੀ ਹੋ ਗਿਆ ਸੀ ਨਾ ਜਮਾਂ ਹੀ ਹੁਣ?
ਹਾਂ, ਹੁਣ ਬਿਲਕੁਲ ਖਤਮ ਸੀ
ਠੀਕ ਹੈ, ਠੀਕ ਹੈ। ਤੇ ਜ਼ੋਰ ਜ਼ਾਰ ਫਿਰ ਬਾਈ ਕਿਵੇਂ ਮਾਰਦਾ?
ਬਈ। ਫੁੱਲ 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 ਜ਼ੋਰ, ਬਹੁਤ ਸੋਹਣੀ ਹੈ।
ਅੱਛਾ, ਜ਼ੋਰ ਫੁੱਲ ਮਾਰਦਾ। ਠੀਕ ਹੈ। ਤੇ ਆਵਾਜ਼ ਬੂਝ ਕਿੱਦਾਂ? ਠੀਕ ਹੈ, ਠੀਕ ਹੈ।
ਐਵਰੇਜ ਪੱਖੋਂ ਬਹੁਤ ਸੋਹਣਾ ਚੱਲਦਾ ਇਹ।
ਐਵਰੇਜ ਕਿਵੇਂ ਆ ਫਿਰ?
ਇੱਕ ਆਪਣੇ ਕੋਲੇ ਮੰਨ ਲਓ ਵੀ ਅੱਗੇ ਆਪਾਂ 3 ਲੀਟਰ ਨਾਲ ਟਰਾਲੀ ਭਰਦੇ ਰਹੇ ਹਾਂ, ਹੁਣ ਇਹਦੀ ਮੰਨ ਲਓ ਵੀ 2 ਲੀਟਰ ਤੋਂ ਥੋੜਾ ਹੀ ਉੱਤੇ ਚੱਕਦਾ ਇਹ, 2 ਲੀਟਰ ਨਾਲ ਟਰਾਲੀ ਭਰਦਾ।
ਠੀਕ ਹੈ।
ਮੰਨ ਲਓ ਵੀ ਹਾਂ, ਭਰਦਾ।
ਅੱਛਾ, ਭਰ ਦਿੰਦਾ। ਠੀਕ ਹੈ, ਠੀਕ ਹੈ। ਇੱਕ ਕਈ ਭਰਾਵਾਂ ਦੇ ਨਾ ਯਾਰ ਡਰ ਆਉਂਦਾ ਮਨ ਦੇ ਵਿੱਚ ਵੀ ਆਪਾਂ 963 ਕਰਾਈ ਤਾਂ ਜਾਂਦੇ ਆ, ਕੀ ਪਤਾ ਆਪਣਾ ਚੱਲੂਗਾ ਜਾਂ ਨਹੀਂ ਚੱਲੂਗਾ, ਹਨਾ? ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕਰਵਾਉਣਾ ਚਾਹੀਦਾ ਜਾਂ ਨਹੀਂ?
ਨਹੀਂ, ਮੈਨੂੰ ਤਾਂ ਐਂ ਲੱਗਿਆ ਵੀ ਬਹੁਤ ਵਧੀਆ, ਮੈਂ ਵਧੀਆ ਡਿਸੀਜਨ ਲਿਆ, ਇਹ ਵਧੀਆ ਕਰਾਤਾ।
ਠੀਕ ਆ, ਕਿਉਂਕਿ ਆਪਾਂ ਪਹਿਲਾਂ ਤੁਹਾਡੇ ਪਿੰਡ ਕੀਤਾ ਸੀ ਨਾ 44 ਨੂੰ, ਫਿਰ ਉਹ ਹਾਂ।
ਹਾਂ ਹਾਂ ਹਾਂ, ਉਹ ਵੀ ਬਹੁਤ ਸੋਹਣਾ ਚੱਲਦਾ।
ਬਾਕੀ ਤਾਂ ਸੱਜਣੋ ਹੁਣ ਆਲਰੇਡੀ ਟਰੈਕਟਰ ਆਪਣੇ 100 ਤੋਂ ਪਲੱਸ ਹੋ ਚੁੱਕੇ ਆ, ਕਿਉਂਕਿ 7 ਟਰੈਕਟਰ ਤਾਂ ਹੋਣੀ ਤੁਹਾਡੀ ਆਪਣੀ ਵਰਕਸ਼ਾਪ ਤੇ ਖੁੱਲੇ ਖੜੇ 963 ਹੋਣ ਵਾਸਤੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਬੁਕਿੰਗ ਆਪਣੇ ਕੋਲੇ 6-7 ਮਹੀਨਿਆਂ ਦੀ ਟਰੈਕਟਰਾਂ ਦੀ ਜਿਹੜੇ 963 ਕਰਨੇ ਹਨਾ, ਕਿਉਂਕਿ 100 ਤੋਂ ਪਲੱਸ ਆਪਣੇ ਟਰੈਕਟਰ ਹੋ ਚੁੱਕੇ ਆ। ਕਿਉਂਕਿ ਜੇ ਉਹਨਾਂ ਦੇ ਵਿੱਚ ਵਧੀਆ ਚੱਲਦੇ ਤਾਂ ਤਾਂ ਹੀ ਹੈ ਨਾ, ਸਾਨੂੰ ਰਿਜ਼ਲਟ ਵਧੀਆ ਮਿਲਦਾ ਤਾਂ ਹੀ ਅਸੀਂ ਕਰਦੇ ਆ ਹਨਾ ਉਹਨਾਂ ਨੂੰ। ਤੇ ਬਾਕੀ ਤੇਰਾ ਬਾਈ ਧੰਨਵਾਦ ਹਨਾ, ਜੀ ਆਇਆਂ ਨੂੰ ਹਨਾ, ਤੂੰ ਸਾਡੇ ਕੋਲੇ ਆਇਆ।
ਧੰਨਵਾਦ। ਠੀਕ ਹੈ।
ਤੇ ਬਾਕੀ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਆਪਾਂ ਦਿੰਨੇ ਆ ਬਾਕੀ ਸਾਰੀ ਹਨਾ। ਤੇ ਸੋ ਇਹਦੇ ਵਿੱਚ ਪਹਿਲਾਂ ਆਪਣੇ 13 ਦੇ ਟਾਇਰ ਸੀਗੇ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 16 ਨਾਲ 28 ਦੇ ਟਾਇਰ ਪਾਏ ਆ, ਠੀਕ ਹੈ। ਕਿਉਂਕਿ ਇਹਦਾ ਜਿਹੜਾ ਗੇਅਰ ਬਾਕਸ ਦਾ ਸਿਸਟਮ ਸੀਗਾ, ਜਿਹੜਾ ਪਹਿਲਾਂ ਹੀ ਆਪਾਂ ਜਿਹੜਾ ਇਹਦਾ 16 ਦੇ ਟਾਇਰਾਂ ਵਾਲਾ ਬਣਾਤਾ ਸੀਗਾ, ਕਿਉਂਕਿ 13 ਦੇ ਟਾਇਰਾਂ ਤੇ ਬਾਈ ਨੇ ਚਲਾਇਆ ਤਾਂ ਸੀਗਾ ਪਰ ਵਧੀਆ ਚੱਲਦਾ ਸੀਗਾ, ਪਰ ਨਹੀਂ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ 16 ਦੇ ਟਾਇਰਾਂ ਦੇ ਵਿੱਚ ਕਨਵਰਟ ਕਰਤਾ ਸੀਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੇਲ ਬ੍ਰੇਕ ਲਾਏ, ਤੇਲ ਵਾਲੀਆਂ ਬ੍ਰੇਕਾਂ ਕੀਤੀਆਂ ਦੋਨੇ ਪਾਸੇ, ਕਿਉਂਕਿ ਇਹਨਾਂ ਦੇ ਵਿੱਚ ਵੱਡੀ ਕਮੀ ਆਉਂਦੀ ਸੀ ਬ੍ਰੇਕਾਂ ਦੀ। ਇਹ ਵੀ ਆਪਾਂ ਇਹਦੇ ਵਿੱਚ ਇਹਦਾ ਝੰਜਟ ਆ ਜਿਹੜਾ ਬ੍ਰੇਕਾਂ ਦਾ ਖਤਮ ਕਰਤਾ ਸੀਗਾ ਨਾ। ਬਾਕੀ ਟਰੈਕਟਰ ਦੀ ਕੋਈ ਲੀਕੇਜ ਨਹੀਂ ਆ, ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਲਿਫਟ ਦੀ ਨਹੀਂ, ਕੋਈ ਕਿਸੇ ਪਾਸੋਂ ਲੀਕੇਜ ਹੈ ਨਹੀਂ ਕਿ ਸਾਰਾ ਦਿਖਾ ਟਰੈਕਟਰ। ਕਿਉਂਕਿ ਕਈ ਵਾਰੀ ਹੁੰਦਾਗਾ 4 ਸਾਲ ਚੱਲਣ ਤੋਂ ਬਾਅਦ ਹਨਾ ਕਈ ਟਰੈਕਟਰ ਲੀਕ ਕਰਨ ਲੱਗ ਪੈਂਦੇ ਆ, ਪਰ ਲੇਕਿਨ ਆਹ ਦੇਖੋ ਕੋਈ ਲੀਕਿੰਗ ਨਹੀਂ ਕਿਸੇ ਪਾਸੇ ਵੀ, ਇੱਥੋਂ ਤੱਕ ਕਿ ਕੋਈ ਐਕਸਲ ਦਾ ਬੈਰਿੰਗ ਤੱਕ ਵੀ ਨਹੀਂ ਆਪਾਂ ਇਹਦਾ ਬਦਲਿਆਗਾ, ਕਿਉਂਕਿ ਇਹਦਾ ਸਾਰਾ ਆਲ ਓਵਰ ਕੰਮ ਕੀਤਾ ਵਾ, ਮਗਰਲੇ ਹਿੱਸੇ ਤੋਂ ਲੈ ਕੇ ਗੇਅਰ ਤੋਂ ਲੈ ਕੇ ਇੰਜਨ ਤੋਂ ਲੈ ਕੇ। ਜਿਵੇਂ ਦੇਗੀ ਚੁੱਲ੍ਹਾ ਵੀ ਆਪਾਂ ਹੀ ਲਾਇਆ ਸੀਗਾ, ਪਾਵਰ ਪਹਿਲਾਂ ਹੋਇਆ ਵਾ ਕਿਉਂਕਿ ਉਹ ਦੇਸੀ ਤਰੀਕੇ ਨਾਲ ਹੋਇਆ ਵਾ, ਕਿਉਂਕਿ ਉਹ ਇਹਨਾਂ ਨੇ ਕਿੱਥੋਂ ਕਰਵਾਇਆ ਸੀ ਉਹ ਨਹੀਂ ਪਤਾ ਆਪਾਂ ਨੂੰ, ਪਰ ਲੇਕਿਨ ਆਪਾਂ ਜੈਕ ਇਹਦਾ ਉਹੀ ਰੱਖਿਆ ਵਾ। ਬਾਕੀ ਜਿਹੜਾ ਹਿੱਸਾ ਤੇ ਚੁੱਲ੍ਹਾ ਜਿਹੜਾ ਪਾਵਰ ਵਾਲਾ ਲਾਤਾ ਸੀ ਆਪਾਂ ਨਵੇਂ ਮਾਡਲ ਵਾਲਾ। ਤੇ ਬਾਕੀ ਇੱਕ ਹੋਰ ਆ ਬਾਈ ਨੇ ਜਿਹੜਾ ਇਹਦੇ ਵਿੱਚ ਜਿਹੜਾ ਬੰਪਰ ਦੇ ਵਿੱਚ ਟੈਂਕੀ ਬਣਵਾਈ ਵੀ ਆ, ਆਹ ਦੇਖੋ ਬੰਪਰ ਦੇ ਵਿੱਚ ਟੈਂਕੀ ਬਣਾਈ ਹੈ। ਟੈਂਕੀ ਬਣਾਉਣ ਦਾ ਕਾਰਨ ਇਹ ਸੀਗਾ ਕਿਉਂਕਿ ਜਿਹੜੀ ਟਰਾਲੀ ਦਾ ਤੇਲ ਆ ਬਾਈ ਨੇ ਵੱਖਰਾ ਕੀਤਾ ਵਾ, ਡਿਸਟ੍ਰੀਬਿਊਟਰ ਨੂੰ ਸਿੱਧਾ ਦਿੱਤਾ ਵਾ ਕਨੈਕਸ਼ਨ ਹਨਾ, ਤੇ ਉਹਦਾ ਪੰਪ ਬਾਈ ਨੇ ਆਹ ਲਾਇਆ ਵਾ ਵੀਰੇ, ਆਹ ਲਵਾਇਆ ਵਾ। ਇਹ ਪੰਪ ਆਪਾਂ ਨਹੀਂ ਲਾਇਆ ਮੂਹਰੇ ਕਿਉਂਕਿ ਇਹ ਬਾਈ ਨੇ ਪਾਸਿਓਂ ਲਵਾ ਕੇ ਲਿਆਂਦਾ। ਬਾਕੀ ਸਾਰਾ ਕੰਮ ਟਰੈਕਟਰ ਦਾ ਆਪਣਾ ਆਪ ਦਾ ਕੀਤਾ ਹੋਇਆ ਹਨਾ। ਇਹਦੇ ਵਿੱਚ ਗੇਅਰ ਸਿਸਟਮ ਲਾਇਆ ਵਾ ਬਾਈ ਦਾ ਸਾਰਾ, ਕਿਉਂਕਿ ਓਕੇ ਦੀ ਰਿਪੋਰਟ ਚੱਲਦਾ, ਵਧੀਆ ਚੱਲਦਾ ਇਹ, ਕਹਿਣ ਦਾ ਮਤਲਬ। ਤੇ ਟਾਇਰ ਇਹਦੇ ਵਿੱਚ ਆਪਾਂ ਮੂਹਰਲੇ ਵੱਡੇ ਪਾਤੇ ਸੀਗੇ ਕਿਉਂਕਿ ਉਹਦੇ ਨਾਲ ਖੜਾਵਾ ਇਹਦੇ ਨਾਲ ਹਨਾ ਸੋਹਣਾ ਬਣ ਗਿਆ। ਇਹ ਮੇਰੇ ਹਿਸਾਬ ਨਾਲ 1000 ਵਾਲੇ ਕਿ 9 ਵਾਲੇ, 1000 ਵਾਲੇ ਆ, 10 16 ਜਿਹਨੂੰ ਕਹਿੰਦੇ ਆ, 1000 ਵਾਲਾ ਟਾਇਰ ਵੀ ਬੋਲ ਦਿੰਦੇ ਆ, ਇਹ ਪਾਇਆ ਵਾ। ਬਾਕੀ ਇਹਦੇ ਵਿੱਚ ਰੇਡੀਏਟਰ ਵਗੈਰਾ ਸਾਰਾ ਆਪਣਾ ਵੱਡਾ ਪਹਿਲਾਂ ਹੀ ਕੀਤਾ ਵਾ, 963 ਵਾਲਾ ਸਾਰਾ ਸਿਸਟਮ ਪਹਿਲਾਂ ਹੀ ਕੀਤਾ ਵਾ ਹਨਾ। ਤੇ ਜਿਹੜਾ ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਜਿਹੜਾ ਆ ਪਹਿਲਾਂ ਹੋਇਆ ਵਾ ਸੀਗਾ, ਆਪਾਂ ਸਿਰਫ ਇਹਦੇ ਵਿੱਚ ਆਹ ਵਾਲਾ ਬੀਮ ਤੇ ਆ ਚੁੱਲ੍ਹਾ ਲਾਇਆ। ਕਈ ਭਰਾ ਕਮੈਂਟ ਦੇ ਵਿੱਚ ਤੁਹਾਨੂੰ ਪਤਾ ਕਹਿਣ ਲੱਗਿਆ ਮਿੰਟ ਮਾਰਦਾ ਵੀ ਆਹ ਕੀ ਜੁਗਾੜ ਕੀਤਾ ਹਨਾ। ਇਹ ਜੁਗਾੜ ਨਹੀਂ ਸੱਜਣੋ, ਇਹ ਪਾਵਰ ਸਟੀਅਰਿੰਗ ਪਹਿਲਾਂ ਹੀ ਬਾਈ ਨੇ ਕਰਵਾਇਆ ਵਾ ਸੀਗਾ। ਆਪਾਂ ਤਾਂ ਸਿਰਫ ਇਹਦੇ ਵਿੱਚ ਚੁੱਲ੍ਹਾ ਤੇ ਬੀਮ ਬਦਲਿਆ, ਚੁੱਲ੍ਹਾ ਤੇ ਬੀਮ ਬਦਲਿਆ ਸੀਗਾ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਇਹਦੇ ਵਿੱਚ ਕਲੱਚ ਪਲੇਟ ਆ ਜਿਹੜੀ ਹੁਣ 7 ਫਰੀ ਪਾਵਾਂਗੇ, ਤੇ ਉਹ ਵੀ ਤੁਹਾਨੂੰ ਦਿਖਾਉਣਾ ਮੈਂ ਕਲੱਚ ਪਲੇਟ ਕਿਹੜੀ ਆ। ਆਹ ਦਿਖਾਉਣਾ ਤੁਹਾਨੂੰ ਕਲੱਚ ਪਲੇਟ ਖੋਲ ਕੇ, ਕਿਉਂਕਿ ਇਹਦੇ ਵਿੱਚ ਪਾਵਰ ਜ਼ਿਆਦਾ ਹੋਣ ਦੇ ਕਾਰਨ ਕਰਕੇ ਆਪਾਂ ਜਿਹੜੀ ਕਲੱਚ ਪਲੇਟ ਆ ਇਹਦੇ ਵਿੱਚ ਵੱਡੀ ਫਿੱਟ ਕਰ ਰਹੇ ਆ। ਫੇਸ ਆਪਾਂ ਲਵਾਤਾ ਸੀਗਾ ਤੇ ਹੁਣ ਸੋਨਾਲੀਕਾ ਵਾਲੀ ਫਿੱਟ ਕਰਾਂਗੇ, ਕਿਉਂਕਿ ਸਵਰਾਜ ਦੀ ਜਿਹੜੀ ਆਪ ਦੀ ਪਲੇਟ ਆਉਂਦੀ ਤਾਂ ਹੈ ਵੱਡੀ, ਕਿਉਂਕਿ 969 ਤੇ 963 ਦੇ ਵਿੱਚ ਜਿਹੜਾ ਗੀਅਰ ਬਾਕਸ ਦਾ ਫਰਕ ਆ ਹਨਾ, ਤੇ ਜਿਹੜੀਆਂ ਅੰਦਰਲੀਆਂ ਸਪਲਾਈਨਾਂ ਹੁੰਦੀਆਂ ਆਪਣੇ ਕਲੱਚ ਪਲੇਟ ਦੀਆਂ ਉਹ ਮੈਚ ਨਹੀਂ ਕਰਦੀਆਂ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਹੋਰ ਕੰਪਨੀ ਦੇ ਵਿੱਚ ਪਾਉਣੀ ਪਈ। ਪਰ ਪਾਈ ਇਹ ਵੀ ਜੈਨੂਅਨ ਸੋਨਾਲੀਕਾ ਦੀ ਆ, ਕੋਈ ਇਹ ਵੀ ਨਹੀਂ ਲੁੱਕ ਦੀ ਲੈ ਕੇ ਪਾਤੀ ਜਾਂ ਕੋਈ ਉਦਾਂ ਹਨਾ। ਆਹ ਕਰੋ ਚੈੱਕ, ਉਹ ਲਿੰਕ ਵਾਲੇ ਚੱਕ ਕਲੱਚ ਪਲੇਟ। ਆਹ ਦੇਖੋ, ਆਹ ਵਾਲੀ ਕਲੱਚ ਪਲੇਟ ਆਪਾਂ ਇਹਦੇ ਵਿੱਚ ਫਿੱਟ ਕਰਾਂਗੇ, ਜਿਹਦੀ ਲਿਸਟ ਹੈਗੀ ਆ 7500 8000 ਦੇ ਕਰੀਬ, 8000 ਦੇ ਕਰੀਬ ਆ ਮੇਰੇ ਹਿਸਾਬ ਨਾਲ ਕਲੱਚ ਪਲੇਟ ਇਹ। ਤੇ ਆ ਵੀ ਪਈ ਮਗਰ 8000 ਦੇ ਕਰੀਬ ਆ ਕਲੱਚ ਪਲੇਟ ਇਹ। ਲਓ ਜੀ, ਆਹ ਵਾਲੀ ਨਿਕਲੀ ਸੀ ਇਹਦੇ ਵਿੱਚ ਗੋਲ, ਤੇ ਹੁਣ ਆਪਾਂ ਇਹਨੂੰ ਕੱਢ ਕੇ ਤੇ ਆਹ ਵਾਲੀ ਫਿੱਟ ਕਰ ਦਿੱਤੀ। ਹੁਣ ਇਹਦਾ ਮਤਲਬ ਆਹ ਕਲੱਚ ਪਲੇਟ ਆ ਜਿਹੜੀ ਇਹ ਮਰਦੀ ਨਹੀਂਗੀ, ਛੇਤੀ ਨਹੀਂ ਕੰਮ ਆਉਂਦਾ, ਜਦੋਂ ਮੰਗੂਗਾ ਤਾਂ ਫਿੰਗਰਾਂ ਟੁੱਟਣਗੀਆਂ ਜਾਂ ਬੈਰਿੰਗ ਟੁੱਟੂਗਾ, ਪਰ ਕਲੱਚ ਪਲੇਟ ਨਹੀਂ ਇਹਦੀ ਪੈਂਦੀ ਛੇਤੀ, ਕਿਉਂਕਿ ਇਹ ਆਪਾਂ ਆਪਣੀ ਗਾਰੰਟੀ ਹੈ। ਕਿਉਂਕਿ ਇਹਦੇ ਵਿੱਚ ਤਾਂ ਫਿੱਟ ਕੀਤੀ ਹੈ ਕਿਉਂਕਿ ਇਹਦੇ ਵਿੱਚ ਪਾਵਰ ਜ਼ਿਆਦਾ ਸੀ ਟਰੈਕਟਰ ਦੇ ਵਿੱਚ ਹਨਾ। ਤੇ ਚਲੋ ਬਾਕੀ ਆਪਣੀ ਜਿਹੜੀ ਫਿਟਿੰਗ ਕਰਦੇ ਆ ਆਪਾਂ ਇਹਦੀ, ਠੀਕ ਹੈ। ਫਿਟਿੰਗ ਆਪਣੀ ਤੁਹਾਨੂੰ ਪਾਈ ਹੋਈ ਆ ਆਲਰੇਡੀ ਆਪਣੇ ਚੈਨਲ ਦੇ ਉੱਪਰ, ਕਿਵੇਂ ਕਲੱਚ ਆਪਾਂ ਸੈੱਟ ਕਰਦੇ ਆ, ਕੀ ਗੱਲਬਾਤ ਆ ਹਨਾ। ਤੇ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ। ਹੁਣ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਬਾਕੀ ਵਰਕ ਜ਼ੋਰਾਂ ਤੇ ਚੱਲੀ ਜਾਂਦਾ ਹਨਾ, ਤੇ ਸਾਰਾ ਨਾਲ ਨਾਲ ਤੁਹਾਨੂੰ ਵੀਡੀਓ 'ਚ ਦਿਖਾਇਆ ਜਾਊਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਬਾਕੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਆਪਣੇ ਭਰਾਵਾਂ ਦੇ ਵਿੱਚ ਜਿਹੜਾ ਮਨ ਦੇ ਵਿੱਚ ਡਰ ਸੀਗਾ 963 ਕਰਾਉਣ ਵਾਲਾ, ਉਹ ਖਤਮ ਹੋ ਜੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਿੱਤਰੋ, ਜਿਹੜਾ 855 ਸੀ ਆਪਾਂ ਆਪਣੇ ਕੋਲੇ ਨਿਉਰ ਤੋਂ ਆਇਆ ਸੀਗਾ ਤੇ ਉਹ ਤੋਰਤਾ ਸੀਗਾ। ਤੇ ਸੋ ਹੁਣ ਇੱਧਰ ਦਿਖਾਉਂਦੇ ਹਾਂ ਤੁਹਾਨੂੰ ਜਿਹੜਾ ਸੋਨਾਲੀਕਾ ਆਪਾਂ ਹਰਮਨ ਭਰਾ ਵਾਲਾ ਟਰੈਕਟਰ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਰੇਡੀਏਟਰ ਇੱਕ ਤਾਂ ਸਪੈਸ਼ਲ ਐਡੀਸ਼ਨ ਵਾਲਾ ਫਿੱਟ ਕੀਤਾਗਾ, ਨਿਊ ਹਾਲੈਂਡ ਵਾਲਾ। ਬਾਕੀ ਫਿਟਿੰਗ ਕਰੋ ਚੈੱਕ, ਉਸੇ ਸ਼ੋਅ ਦੇ ਵਿੱਚ ਆਪਾਂ ਫਿਟਿੰਗ ਕਰਨ ਦੀ ਕੋਸ਼ਿਸ਼ ਕੀਤੀ ਇਹਦੀ ਫੁੱਲ ਓਕੇ ਦੀ ਰਿਪੋਰਟ ਕਰਕੇ ਹਨਾ। ਤੇ ਇੰਟਰਕੂਲਰ ਵੀ ਇਹਦੇ ਵਿੱਚ ਫੁੱਲ ਸਾਈਜ਼ ਦਾ ਜੌਨ ਡੀਅਰ ਵਾਲਾ ਲਾਤਾ ਆਪਾਂ ਨਵਾਂ, ਬਿਲਕੁਲ ਡੱਬਾ ਬੰਦ ਕੰਪਨੀ ਚੋਂ ਲੈ ਕੇ। ਕਰੋ ਚੈੱਕ, ਆ ਦੇਖੋ ਮਾਰਕਿੰਗ ਦੇਖੋ ਜੌਨ ਡੀਅਰ ਦਾ। ਲਓ ਜੀ, ਜੌਨ ਡੀਅਰ ਵਾਲਾ ਇੰਟਰਕੂਲਰ ਜਿਹੜਾ ਫੁੱਲ ਸਾਈਜ਼ ਵਾਲਾ ਆਉਂਦਾਗਾ, ਠੀਕ ਹੈ, ਉਹ ਲਾਇਆ ਆਪਾਂ ਇਹਦੇ ਵਿੱਚ। ਇੱਕ ਜ਼ਿਆਦਾ ਵੱਡਾ ਆਉਂਦਾ ਪਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸੱਜਣੋ, ਆਹ ਵਾਲਾ ਇੰਟਰਕੂਲਰ ਆਪਣਾ ਲਾਉਣਾ ਚਾਹੀਦਾ ਆਪਣੇ ਟਰੈਕਟਰ ਦੇ ਵਿੱਚ। ਤੇ ਇੱਧਰ ਆਪਾਂ MPC ਲਈ ਇੱਕ ਜਿਹੜੀ ਪਾਈਪ ਆ ਇੱਥੋਂ ਕੱਟ ਪਵਾਇਆ ਸੀਗਾ, ਤੇ ਇਹ ਵੀ ਆਪਾਂ ਫਿੱਟ ਕਰ ਰਹੇ ਹਾਂ ਇਹਦੇ ਵਿੱਚ, ਠੀਕ ਹੈ। ਤੇ ਕਰਦੇ ਹਾਂ ਸਟੀਲ ਦੀ ਫਿਟਿੰਗ, ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਬਾਕੀ ਸਟੀਲ ਦੀ ਫਿਟਿੰਗ ਆਪਾਂ ਬਣਾਈ ਜਾਂਦੇ ਇਹਦੀ। ਲਓ ਜੀ।